ਕਿਸ ਤਰ੍ਹਾਂ ਦੇ ਵਿਕਾਸ ਕੰਮ ਹੋਏ ਆ ਉਹਨਾਂ ਦੇ?
ਬੜੇ ਕੰਮ।
ਖਬਰ ਲੈਂਦੇ ਹਾਂ ਲੁਧਿਆਣੇ ਤੋਂ। ਵਾਰਡ ਨੰਬਰ ਸੱਤ ਦੇ ਵਾਸੀਆਂ ਦੇ ਨਾਲ ਵਿਕਾਸ ਸੰਬੰਧੀ ਵਿਸ਼ੇਸ਼ ਗੱਲਬਾਤ। ਵਾਰਡ ਅੰਦਰ ਵਿਕਾਸ ਸਿਰਫ ਫਲੈਕਸਾਂ 'ਚ, ਜ਼ਮੀਨੀ ਤੌਰ ਤੇ ਕੁਝ ਵੀ ਨਹੀਂ ਹੈ। ਵਾਰਡ ਵਾਸੀ ਕਰੋੜਾਂ ਰੁਪਏ ਦੇ ਵਿਕਾਸ ਕਾਰਜ ਕਰਵਾ ਵਾਰਡ ਦੀ ਬਦਲੀ ਨੁਹਾਰ, ਕਾਂਗਰਸੀ ਆਗੂ ਮੋਨੂ ਖਿੰਡਾ। ਹਲਕਾ ਪੂਰਬੀ ਦੇ ਵਾਰਡ ਨੰਬਰ ਸੱਤ ਦੀ ਜੇ ਗੱਲ ਕਰੀਏ ਤੇ ਸੱਤ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਵਾਰਡ ਦੇ ਸਾਬਕਾ ਕੌਂਸਲਰ ਵੱਲੋਂ ਫਲੈਕਸਾਂ ਰਾਹੀਂ ਤਾਂ ਕਰੋੜਾਂ ਰੁਪਏ ਦੇ ਵਿਕਾਸ ਕਾਰਜ ਕਰਵਾ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਤਾਂ ਜ਼ਰੂਰ ਕੀਤੀ ਗਈ ਹੈ, ਪਰ ਜ਼ਮੀਨੀ ਤੌਰ ਤੇ ਸੱਚਾਈ ਇਹਨਾਂ ਦਾਅਵਿਆਂ ਤੋਂ ਕੋਹਾਂ ਦੂਰ ਹੈ। ਉਧਰ ਜਦੋਂ ਸਾਬਕਾ ਕੌਂਸਲਰ ਹਰਵਿੰਦਰ ਕੌਰ ਖਿੰਡਾ ਦੇ ਪਤੀ ਕਾਂਗਰਸੀ ਆਗੂ ਮੋਨੂ ਖਿੰਡਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਵੱਲੋਂ ਕਰੋੜਾਂ ਰੁਪਏ ਦੇ ਵਿਕਾਸ ਕਾਰਜ ਕਰਵਾ ਕੇ ਵਾਰਡ ਦੀ ਨੁਹਾਰ ਬਦਲੀ ਗਈ ਹੈ। ਸੁਣਦੇ ਹਾਂ ਪੂਰੀ ਰਿਪੋਰਟ।
ਹਾਂਜੀ ਖਿੰਡਾ ਸਾਹਿਬ, ਜਾਣਕਾਰੀ ਦਿਓ ਕਿੰਨੇ ਵਿਕਾਸ ਕਾਰਮ ਕੰਮ ਹੈ ਜਿਹੜੇ ਤੁਸੀਂ ਵਾਰਡ ਅੰਦਰ ਕਰਵਾਏ ਹੈ?
ਮੇਰੇ ਵਾਰਡ ਨੰਬਰ ਸੱਤ ਵਿੱਚ ਦੋ ਹਜ਼ਾਰ ਅਠਾਰਾਂ 'ਚ ਸਾਨੂੰ ਮੇਰੇ ਪਰਿਵਾਰਾਂ ਨੇ ਮੈਨੂੰ ਬਹੁਤ ਵੱਡਾ ਫਤਵਾ ਦਿੱਤਾ ਸੀ ਵਾਰਡ ਨੰਬਰ ਸੱਤ ਦੀ ਸੇਵਾ ਕਰਨ ਦਾ। ਅਟਲ ਨਗਰ ਤੋਂ ਲੈ ਕੇ ਗੁੱਜਰ ਕਲੋਨੀ ਤੱਕ ਜਦੋਂ ਮੈਂ ਕੌਂਸਲਰ ਬਣਿਆ ਤਾਂ ਬਹੁਤ ਹਾਲਾਤ ਮਾੜੇ ਸੀ ਔਰ ਸਾਰੇ ਜਿਹੜੇ ਮੇਰੇ ਮੁਹੱਲੇ ਨੇ, ਸਿਰਫ ਇੱਕ ਤਿਲਕ ਨਗਰ ਨੂੰ ਛੱਡ ਕੇ ਸਾਰੇ ਮੁਹੱਲੇ ਦੇ ਇੰਟਰਲੋਕ ਟਾਈਲਾਂ ਦੇ ਕੰਮ ਹੋਏ ਨੇ। ਜਿੱਥੇ ਪਾਣੀ ਦੀ ਪ੍ਰੋਬਲਮ ਸੀ ਉੱਥੇ ਟਿਊਬਵੈੱਲ ਵੀ ਲਗਾਏ ਗਏ ਨੇ। ਜਿੱਥੇ ਪੀਣ ਵਾਲੇ ਪਾਣੀ ਦੀ ਪਾਈਪਾਂ ਲੋੜ ਸੀ, ਜਿਵੇਂ ਗੁੱਜਰ ਕਲੋਨੀ, ਜੈਸੇ ਉੱਥੇ ਪਾਣੀ ਦੀ ਪੀਣ ਵਾਲੀ ਪਾਈਪਾਂ ਵੀ ਪਾਈ ਗਈਆਂ। ਔਰ ਮੇਰੇ ਵਾਰਡ ਵਿੱਚ ਨੱਬੇ ਪਰਸੈਂਟ ਕੰਮ ਜਿਹੜੇ ਆਪਣੇ ਇੰਟਰਲੋਕ ਟਾਇਲ ਦੇ ਹੋ ਗਏ ਸੀ। ਉਸ ਜਿੱਥੇ ਸੀਵਰੇਜ ਪ੍ਰੋਬਲਮ ਆਉਂਦੀ ਸੀ, ਉਹ ਸੀਵਰੇਜ ਪ੍ਰੋਬਲਮ ਦਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਗਿਆ ਜੀ।
ਕੋਈ ਐਸਾ ਕੰਮ ਜਿਹੜਾ ਤੁਸੀਂ ਕਰਵਾਉਣਾ ਚਾਹੁੰਦੇ ਹੋ ਰਹਿ ਗਿਆ ਹੋਵੇ, ਅੱਗੇ ਇਲੈਕਸ਼ਨ ਆ ਰਹੇ ਹੈ।
ਮੇਰੇ ਇੱਕ ਤਿਲਕ ਨਗਰ ਦਾ ਤੇ ਮੇਰੀ ਨਿਊ ਸ਼ਿਵਾਜੀ ਨਗਰ ਗਲੀ ਦਾ ਕੰਮ ਜੋ ਕਿ ਮੈਂ ਆਪਣੇ ਕੌਂਸਲ ਕੋਟੇ ਵਿੱਚੋਂ ਉਹ ਆਇਆ ਸੀ, ਉਹ ਤੇਈ ਇੱਕ ਨੂੰ ਉਹ ਕੰਮ ਸਾਡੇ ਕੌਂਸਲ ਕੋਟੇ ਏਜੰਡੇ ਵਿੱਚ ਪਾਸ ਹੋ ਕੇ ਆ ਗਿਆ ਸੀ ਤੇ ਉਹਦੀ ਟੈਂਡਰ ਲੱਗਣ ਲਈ ਫਾਈਲਾਂ ਕਾਰਪੋਰੇਸ਼ਨ ਵਿੱਚ ਆ ਗਈਆਂ ਸੀ, ਪਰ ਪੱਚੀ ਮਾਰਚ ਨੂੰ ਸਾਡਾ ਟੈ- ਦੋ ਮਹੀਨੇ ਬਾਅਦ ਸਾਡਾ ਜੋ ਕਾਰਜਕਾਲ ਸੀ ਸਾਡਾ ਖਤਮ ਹੋ ਗਿਆ ਸੀ। ਪਰ ਮੈਂ ਤਾਂ ਬਹੁਤ ਜ਼ੋਰ ਲਾਇਆ ਕਿ ਮੇਰੇ ਕੋਟੇ ਦੇ ਕੰਮ ਇਹਨਾਂ ਨੂੰ ਟੈਂਡਰ ਲਵਾਏ ਜਾਣ, ਟੈਂਡਰ ਲਵਾਏ ਜਾਣ, ਪਰ ਤੁਹਾਨੂੰ ਪਤਾ ਕਿ ਜਿਹੜੀਆਂ ਮੌਜੂਦਾ ਸਰਕਾਰਾਂ ਵਾ, ਇਹਨਾਂ ਨੇ ਇਸ ਇਸ- ਇਸ ਵੱਲ ਧਿਆਨ ਨਹੀਂ ਦਿੱਤਾ ਤੇ ਇਹ ਸਾਡੇ ਟੈਂਡਰ ਨਹੀਂ ਲਗਾਏ ਗਏ।
ਕੁਝ ਵਾਰਡ ਵਾਸੀਆਂ ਨੇ ਆਰੋਪ ਲਗਾਏ ਕਿ ਅ, ਵਿਕਾਸ ਦੇ ਜਿਹੜੇ ਕੰਮ ਹੈ ਹੋਏ ਨਹੀਂ ਹੈ, ਸਿਰਫ ਫਲੈਕਸਾਂ ਜਾਂ ਕਾਗਜ਼ਾਂ ਦੇ ਵਿੱਚ ਇਹਨਾਂ ਨੇ ਜ਼ਰੂਰ ਕਰਵਾਏ ਆ।
ਮੈਂ ਜੋਗਿੰਦਰ ਕੰਬੋਜ ਜੀ, ਇੱਦਾਂ ਗੱਲ ਆ ਕਿ ਜਦੋਂ ਹੁਣ ਦੁਬਾਰਾ ਇਲੈਕਸ਼ਨ ਦੇ ਫਿਰ ਮੂਡ 'ਚ ਆ ਗਿਆ, ਇਲੈਕਸ਼ਨ ਆ ਰਿਹਾ ਦੋ ਮਹੀਨੇ ਤੱਕ, ਮੈਨੂੰ ਆਪਣੇ ਪਰਿਵਾਰਾਂ ਤੇ ਪੂਰਾ ਮਾਣ ਆ, ਕਿਉਂਕਿ ਜੋ ਮੇਰੇ ਨਾਲ ਹੱਟ ਹੈ ਮੋਢੇ ਨਾਲ ਮੋਢਾ ਲਾ ਖੜੇ। ਮੈਂ ਇੱਕ ਸੇਵਾਦਾਰ ਬਣ ਕੇ ਕੰਮ ਕੀਤੇ, ਮੈਂ ਕੌਂਸਲਰ ਬਣ ਕੇ ਕੰਮ ਨਹੀਂ ਕੀਤੇ। ਔਰ ਮੈਂ ਇਸ ਇਲਾਕੇ 'ਚ ਹੀ ਖੇਡ ਕੇ ਵੱਡਾ ਹੋਇਆ ਔਰ ਮੈਂ ਆਪਣੇ ਇਸ ਇਲਾਕੇ ਦੀਆਂ ਪੂਰੀਆਂ ਜੋ ਲੋੜਾਂ ਸੀ ਇਲਾਕੇ ਦੀ ਜਾਣਦਾ ਸੀ ਕਿ ਮੇਰੇ ਇਲਾਕੇ ਨੂੰ ਕੀ ਕੀ ਚੀਜ਼ ਲੋੜ ਆ, ਔਰ ਮੈਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਕਿ ਮੇਰੇ ਜੋ ਇਲਾਕੇ ਦੇ ਕੰਮ ਕੋਈ ਅਧੂਰੇ ਰਹਿ ਜਾਣ। ਮੈਂ ਅਧੂ- ਵੱਧ ਤੋਂ ਵੱਧ ਕੰਮ ਆਪਣੇ ਇਲਾਕੇ ਦੇ ਕਰਾਏ। ਜੋ ਮਾੜੇ ਮੋਟੇ ਦੱਸੇ ਤਿਲਕ ਨਗਰ ਦੀ ਗਲੀ ਰਹਿ ਗਈ ਸੀ, ਬਾਕੀ ਜਿੱਥੇ ਪ੍ਰੋਬਲਮ ਆਈ ਹੈ ਮੈਂ ਆਪ ਅੱਗੇ ਹੋ ਕੇ ਆਪਣੇ ਇਲਾਕੇ ਦੇ ਨਾਲ ਅੱਗੇ ਹੋ ਕੇ ਵ- ਅੱਗੇ ਵੱਧ ਕੇ ਕੰਮ ਕਰਾਏ ਨੇ। ਜੋ ਲੋਕ ਇਹ ਕਹਿ ਰਹੇ ਨਹੀਂ ਕਿ ਕੰਮ ਨਹੀਂ ਹੋਏ, ਮੈਨੂੰ ਬਾਨਵੇਂ ਵਿੱਚੋਂ ਬਾਨਵੇਂ ਸੌ ਦੇ ਵਿੱਚੋਂ ਤਰਵੰਜਾ ਸੌ ਚਾਰ ਵੋਟਾਂ ਪਈਆਂ ਸੀ ਔਰ ਜੋ ਉਨਤਾਲੀ ਸੌ ਵੋਟਾਂ ਮੇਰੇ ਖਿਲਾਫ ਵੀ ਪਈਆਂ ਸੀ। ਮੈਨੂੰ ਪਤਾ ਮੈਂ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦਾ, ਪਰ ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕਿ ਮੈਂ ਆਪਣੇ ਇਲਾਕੇ ਵਿੱਚ ਨੱਬੇ ਪਰਸੈਂਟ ਬੰਦਿਆਂ ਨੂੰ ਖੁਸ਼ ਕੀਤਾ ਹੋਊਗਾ। ਜੋ ਦਸ ਪਰਸੈਂਟ ਜੋ ਆਪਣੇ ਘਰੋਂ ਖੁਸ਼ ਨਹੀਂ ਹੋ ਸਕਦੇ, ਉਹ ਮੇਰੇ ਤੋਂ ਕਿੱਥੋਂ ਖੁਸ਼ ਹੋਣਗੇ? ਔਰ ਮੈਂ ਆਪਣੇ ਇਲਾਕੇ ਦੀ ਜੋ ਡਿਵੈਲਪਮੈਂਟ ਆ ਪਹਿਲ ਦੇ ਆਧਾਰ ਤੇ, ਕੋਈ ਮੈਂ ਅਹਿਸਾਨ ਨਹੀਂ ਕੀਤਾ।
ਲੁਧਿਆਣੇ ਤੋਂ ਆਰ ਪੀ ਗੋਲਡੀ ਦੇ ਨਾਲ ਜੋਗਿੰਦਰ ਕੰਬੋਜ ਦੀ ਰਿਪੋਰਟ।